ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਅੱਜ ਗੱਲ ਕਰਨੀ ਆ ਵੀਰ ਅਰਸ਼ਦੀਪ ਸਿੰਘ ਨਾਭਾ ਜੀ ਨੇ ਅਕਾਲ ਮੂਵੀ ਬਾਰੇ। ਉਹਨਾਂ ਨੇ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਪਾ ਰਹੇ, ਜਦੋਂ ਦੀ ਅਕਾਲ ਮੂਵੀ ਆਈ ਉਹ ਆ, ਉਸ ਤੋਂ ਪਹਿਲਾਂ ਵੀਡੀਓ ਪਾਉਣੀ ਸ਼ੁਰੂ ਕਰਤੀਆਂ ਸੀ। ਉਹ ਕਿੰਨੀ ਕੁ ਸਹੀ ਹੈ ਤੇ ਕਿੰਨੀ ਗਲਤ ਆ, ਤੇ ਆਪਾਂ ਇਸ ਚੀਜ਼ ਨਾਲ ਬਿਲਕੁਲ ਸਹਿਮਤ ਆ। ਬਿਲਕੁਲ ਉਹ ਮੂਵੀ ਸਿੱਖਾਂ ਨੂੰ ਨਹੀਂ ਦੇਖਣੀ ਚਾਹੀਦੀ, ਨਾ ਉਹ ਮਾਰਕੀਟ 'ਚ ਆਉਣੀ ਚਾਹੀਦੀ ਸੀ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇਹ ਤੇ ਐਕਸ਼ਨ ਲੈਣਾ ਚਾਹੀਦਾ ਆ। ਤੇ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਵਾਲੇ ਮੂੰਹ ਚੱਕ ਕੇ ਤੁਰੇ ਫਿਰਦੇ ਨਾ, ਅਕਾਲ ਮੂਵੀ ਨੂੰ ਸਹੀ ਠਹਿਰਾਉਂਦੇ ਆ, ਪਹਿਲਾਂ ਉਹ gippy grewal ਨੂੰ ਸਹੀ ਕਰ ਲੈਣਾ ਕਿ ਉਹਨੇ ਕਿੰਨਾ ਕੁ ਇਤਿਹਾਸ ਪੜ੍ਹਿਆ ਤੇ ਕਿੰਨੇ ਕੁ ਉਹ ਸਿੱਖੀ ਤੇ ਤੁਰਦਾ ਆ। ਤੇ ਇਸ ਲਈ ਆ ਵੀਰ ਅਰਸ਼ਦੀਪ ਸਿੰਘ ਨਾਭਾ ਦੀ ਤੁਸੀਂ ਗੱਲਬਾਤ ਸੁਣੋ, ਤੁਹਾਨੂੰ ਕੱਲੀ ਕੱਲੀ ਗੱਲ ਦੀ ਸਮਝ ਆ ਜਾਣੀ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਵੀਡੀਓ ਰਾਹੀਂ ਇੱਕ ਬੇਨਤੀ ਕਰਨਾ ਚਾਹੁੰਦਾ ਗੁਰੂ ਪੰਥ ਨੂੰ ਅਤੇ ਇਹ ਬਹਿਰੂਪੀਆਂ ਨੂੰ ਇੱਕ ਚੈਲੰਜ। ਬੇਨਤੀ ਆ ਸਾਰਿਆਂ ਤੋਂ ਪਹਿਲਾਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬਾਨ ਨੂੰ ਅਤੇ ਪੰਥਕ ਜਥੇਬੰਦੀਆਂ ਨੂੰ, ਟਕਸਾਲਾਂ ਨੂੰ, ਦਲ ਪੰਥਾਂ ਨੂੰ ਅਤੇ ਆਮ ਸਿੱਖਾਂ ਨੂੰ ਵੀ ਕਿ ਜਿਹੜੀ ਸਾਡੇ ਸਿੰਘ ਸ਼ਹੀਦਾਂ ਦੀ ਬੇਅਦਬੀ ਇਹ ਬਹਿਰੂਪੀਏ ਆ ਮੂਵੀ ਅਕਾਲ ਮੂਵੀ ਜਾਂ ਹੋਰ ਜਿਹੜੀਆਂ ਮੂਵੀਆਂ ਨੇ ਉਹ ਬਣਾ ਕੇ ਕਰ ਰਹੇ ਨੇ, ਇਹਨੂੰ ਇਹਦਾ ਵੱਧ ਤੋਂ ਵੱਧ ਵਿਰੋਧ ਕਰੋ ਅਤੇ ਜਿਵੇਂ ਹੋ ਸਕਦਾ ਇਹਨੂੰ ਰੋਕਣ ਦੀ ਕੋਸ਼ਿਸ਼ ਕਰੋ। ਅਤੇ ਸਾਰਿਆਂ ਤੋਂ ਮੇਨ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬਾਨ ਨੂੰ ਆਹ ਹੱਥ ਬੰਨ੍ਹ ਕੇ ਬੇਨਤੀ ਆ ਕਿ ਤੁਸੀਂ ਇਹ 'ਤੇ ਪੂਰਨ ਰੋਕ ਲਾਓ। ਜੇ ਤੁਸੀਂ ਅੱਜ ਇਹ ਚੀਜ਼ ਨੂੰ ਨਾ ਰੋਕਿਆ ਨਾ, ਇਹ ਸਾਤੋਂ ਰੁਕਣੀ ਨਹੀਂ ਹੈਗੀ। ਤੁਸੀਂ ਬਾਕੀ ਮੁੱਦਿਆਂ 'ਤੇ ਤਾਂ ਠਾਹ ਠਾਹ ਬਿਆਨ ਮਾਰ ਦਾਨੇ ਹੋ, ਦੇ ਦਾਨੇ ਹੋ, ਹੁਣ ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕਿ ਸਿੱਖੀ ਸਿਧਾਂਤਾਂ ਦਾ ਕਿਵੇਂ ਕਤਲ ਕਰ ਰਹੇ ਨੇ ਇਹ ਬਹਿਰੂਪੀਏ। ਹੱਥ ਬੰਨ੍ਹ ਕੇ ਬੇਨਤੀ ਆ, ਸਿੱਖੀ ਨੂੰ ਪਿਆਰ ਕਰਨ ਵਾਲੇ, ਦਰਦ ਰੱਖਣ ਵਾਲੇ, ਸਿੱਖ ਸਿਧਾਂਤਾਂ 'ਤੇ ਜਿਉਣ ਵਾਲੇ ਬੰਦਿਆਂ ਦੀ ਰੂਹ ਤਾਰ-ਤਾਰ ਹੋਈ ਪਈ ਆ। ਇਹ ਬਹਿਰੂਪੀਆਂ ਨੇ ਸਾਡੇ ਅੱਜ ਸਿੰਘ ਸ਼ਹੀਦਾਂ 'ਤੇ ਇੱਦਾਂ ਆਪਦਾ ਪੈਸਾ ਕਮਾਉਣ ਲਈ ਜਿਹੜਾ ਕੁਛ ਇਹ ਕਰ ਰਹੇ ਨੇ, ਕੱਲ੍ਹ ਨੂੰ ਗੁਰੂ ਸਾਹਿਬਾਨ ਬਾਰੇ ਕਰਨਗੇ। ਇਹ ਗੱਲ ਇੱਥੇ ਖੜ੍ਹਨੀ ਨਹੀਂ ਜੇ ਤੁਸੀਂ ਅੱਜ ਕੋਈ ਸਖਤ ਫੈਸਲਾ ਨਾ ਲਿਆ। ਤੁਸੀਂ ਹੁਕਮਨਾਮਾ ਸਾਹਿਬ ਜਾਰੀ ਕਰੋ ਕਿ ਸਾਡੇ ਇਤਿਹਾਸ 'ਤੇ ਸਾਨੂੰ ਨਹੀਂ ਲੋੜ ਤੁਹਾਡੀਆਂ ਫਿਲਮਾਂ ਦੀ, ਅਸੀਂ ਆਪਦਾ ਪ੍ਰਚਾਰ ਕਰ ਲਾਂਗੇ। ਇਹ ਤਾਂ ਬੇਨਤੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਤੇ ਬਾਕੀ ਜਥੇਬੰਦੀਆਂ ਨੂੰ, ਠੀਕ ਆ। ਅਤੇ ਲੱਖ ਦੀ ਲਾਹਨਤ ਉਹਨਾਂ ਨੂੰ ਜਿਹੜੇ ਨਿਹੰਗ ਸਿੰਘ ਉੱਥੇ ਗਏ ਨੇ, ਜਿਹੜੇ ਆਪ ਕੁਛ ਕੁ ਵਿਦਵਾਨ ਬਣੇ ਫਿਰਦੇ ਨੇ, ਹਿਸਟੋਰੀਅਨ ਕਹਾਉਂਦੇ ਨੇ ਇੱਕ ਦੋ, ਅਤੇ ਉਹ ਉੱਥੇ ਜਾ ਕੇ ਵਾਹ ਵਾਹ ਕਰ ਰਹੇ ਨੇ ਥੀਏਟਰਾਂ 'ਚ, ਅਕੌਥ ਅਖੌਤੀ ਨਿਹੰਗ ਬਣੇ ਫਿਰਦੇ ਨੇ ਜਿਹੜੇ, ਉਹਨਾਂ ਨੂੰ ਸਮਝ ਨਹੀਂ ਆਉਂਦੀ।
ਕੁਛ ਪੈਸੇ ਚਾਰ ਛੱਲੜਾਂ ਪਿੱਛੇ, ਮਸ਼ਹੂਰੀ ਪਿੱਛੇ ਤੁਸੀਂ ਸਿੱਖ ਸਿਧਾਂਤਾਂ ਦਾ ਕਤਲ ਕਰ ਰਹੇ ਹੋ। ਤੁਸੀਂ ਬਰਾਬਰ ਦੇ ਭਾਗੀਦਾਰ ਹੋ। ਅਤੇ ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਅਤੇ ਜਿਹੜੀਆਂ ਮੇਨ ਜਥੇਬੰਦੀਆਂ ਨੇ, ਜੇ ਉਹ ਅੱਜ ਨਹੀਂ ਸਟੈਂਡ ਲੈਂਦੀਆਂ ਤਾਂ ਤੁਸੀਂ ਵੀ ਬਰਾਬਰ ਦੇ ਬਰਾਬਰ ਦੇ ਦੋਸ਼ੀ ਹੋ ਇਹ ਚੀਜ਼ 'ਚ। ਅਤੇ ਗੱਲ ਦੂਜੀ, ਹੁਣ ਮੈਂ gippy grewal ਨੂੰ, ਘੁੱਗੀ ਨੂੰ, ਜਿਹੜੇ ਵੀ ਇਹ ਮੂਵੀ ਬਣਾਈ ਆ, ਜਿਨ੍ਹਾਂ ਨੇ ਵੀ ਜਿਹੜੇ ਰੋਲ ਕਰ ਰਹੇ ਨੇ, ਇਹਨਾਂ ਨੂੰ ਖੁੱਲ੍ਹਾ ਚੈਲੰਜ ਆ, ਖੁੱਲ੍ਹਾ ਚੈਲੰਜ ਆ ਅਸਟਾਮ 'ਤੇ ਲਿਖ ਕੇ। ਤੁਸੀਂ ਕਹਿੰਦੇ ਹੋ ਨਾ, ਅਤੇ ਇਹ ਇਹ ਮੂਵੀਆਂ ਨੂੰ ਸਹੀ ਕਹਿਣ ਵਾਲੇ ਆਮ ਜਨਤਾ ਜਿਹੜੀ, ਆਮ ਸਿੱਖ ਵੀ ਜਿਹੜੇ ਜਿਹੜੇ ਕਹਿੰਦੇ ਨੇ ਕਿ ਹਾਂ ਮੂਵੀਆਂ ਇਹ ਬਣਨੀਆਂ ਚਾਹੀਦੀਆਂ ਨੇ, ਹਾਂ ਰੋਲ ਕਰੋ, ਮੂਵੀਆਂ ਇਤਿਹਾਸ 'ਤੇ ਬਣਾਓ, ਜੇ ਵੋ, ਉਹਨਾਂ ਨੂੰ ਵੀ, ਜਿਹੜਾ ਮਰਜ਼ੀ ਬੰਦਾ, ਸਭ ਨੂੰ ਖੁੱਲ੍ਹਾ ਚੈਲੰਜ ਆ ਕਿ ਤੁਸੀਂ ਕਹਿੰਦੇ ਹੋ ਨਾ ਇਹਦੇ ਨਾਲ ਅਸੀਂ ਇਤਿਹਾਸ ਦਾ ਪ੍ਰਚਾਰ ਕਰ ਰਹੇ ਹਾਂ ਜੀ, ਇਹਦੇ ਨਾਲ ਬੱਚੇ ਸਿੱਖੀ ਵੱਲ ਆਉਣਗੇ, ਇਹਦੇ ਨਾਲ ਇਹ ਵੋ ਬਲਾ ਬਲਾ ਬਲਾ, ਠੀਕ ਆ। ਤੁਸੀਂ ਸੌ ਬੰਦਾ ਤੁਹਾਡੀ ਅਕਾਲ ਮੂਵੀ ਦੇਖ ਕੇ ਇੱਕ ਮਹੀਨੇ 'ਚ ਸੌ ਬੰਦਾ ਗੁਰਸਿੱਖ ਜੇ ਬਣਦਾ, ਇਨਕਲੂਡ ਤੁਸੀਂ ਤੁਸੀਂ ਵੀ ਆ ਗਿੱਪੀ ਘੁੱਗੀ ਵਰਗੇ ਬਹਿਰੂਪੀਏ ਜਿਹੜੇ ਨਕਲੀ ਦਾੜੀਆਂ ਲਾ ਕੇ, ਨਕਲੀ ਬਾਣਾ ਪਾ ਕੇ, ਕੇਸ ਦਾੜੇ ਬਸ ਨਕਲੀ ਲਾ ਕੇ ਇਹ ਅਤੇ ਦੋ ਹਜ਼ਾਰ ਦਾ ਬਾਣਾ ਪਾ ਕੇ ਤੁਸੀਂ ਸਿੰਘ ਬਣ ਜਾਂਦੇ ਹੋ। ਗੁਰੂ ਮਹਾਰਾਜ ਦਾ ਕਿੱਡਾ ਪਵਿੱਤਰ ਮਹਾਰਾਜ ਨੇ ਅੰਗ ਕਿਹਾ ਇਹਨਾਂ ਨੂੰ, ਅਤੇ ਤੁਸੀਂ ਤੁਸੀਂ ਜਦ ਜੀਅ ਕਰਿਆ ਲਾ ਕੇ ਨਕਲ ਕਰ ਲਈ, ਜਦ ਜੀਅ ਕਰਿਆ ਤਾਰਤਾ। ਇਹ ਬੇਅਦਬੀ ਆ ਜਿਹੜੀ ਤੁਸੀਂ ਗੁਰੂ ਦੇ ਕਕਾਰਾਂ ਦੀ ਕਰ ਰਹੇ ਹੋ। ਅਤੇ ਤੁਹਾਨੂੰ ਚੈਲੰਜ ਆ, ਜੇ ਤੁਸੀਂ ਕਹਿੰਦੇ ਹੋ ਇਹਦੇ ਨਾਲ ਪ੍ਰਚਾਰ ਹੁੰਦਾ ਨਾ, ਇੱਕ ਮਹੀਨੇ 'ਚ ਤੁਸੀਂ ਸੌ ਬੰਦਾ ਵੀ ਤੁਹਾਡੀ ਇਹ ਮੂਵੀ ਦੇਖ ਕੇ ਗੁਰਸਿੱਖ ਬਣਦਾ ਤੁਹਾਡੇ ਸਣੇ, ਤਾਂ ਇੱਕ ਲੱਖ ਰੁਪਈਆ ਦਊਂਗਾ ਮੈਂ। ਤੁਸੀਂ ਪੰਜ ਸੌ ਬੰਦਾ ਬਣਾਉਣੇ ਹੋ ਤਾਂ ਤੁਹਾਨੂੰ ਪੰਜ ਲੱਖ ਰੁਪਈਆ ਦਊਂਗਾ ਮੈਂ। ਇਹ ਚੈਲੰਜ ਆ ਤੁਹਾਡੀ ਮੂਵੀ ਦੇਖ ਕੇ ਜੇ ਵੀ ਤੁਸੀਂ ਕਹਿੰਦੇ ਹੋ ਇਹਦੇ ਨਾਲ ਪ੍ਰਚਾਰ ਹੁੰਦਾ, ਪਸਾਰ ਹੁੰਦਾ, ਸਿੱਖੀ ਦੇ ਵਧੂਗਾ ਫਲੂਗਾ ਜੀ, ਇਤਿਹਾਸ ਦਾ ਪ੍ਰਚਾਰ ਹੋ ਰਿਹਾ, ਇਹਦੇ ਨਾਲ ਸਿਰਫ ਨੁਕਸਾਨ ਹੋ ਰਿਹਾ, ਸਿੱਖ ਸਿਧਾਂਤਾਂ ਦਾ ਕਤਲ ਹੋ ਰਿਹਾ, ਨੁਕਸਾਨ ਹੋ ਰਿਹਾ ਸਾਡੇ ਬੱਚਿਆਂ ਦੀ ਮਾਨਸਿਕਤਾ ਦਾ, ਸਾਡੀ ਜਿਹੜੇ ਬੱਚਿਆਂ ਨੇ ਇਮੈਜੀਨੇਸ਼ਨ ਕਰਨੀ ਆ, ਬੱਚਿਆਂ ਨੇ, ਵੱਡਿਆਂ ਨੇ, ਠੀਕ ਆ ਨਾ। ਇੱਕ ਉਦਾਹਰਨਾਂ ਲਾ ਲਓ ਵੀ ਜਦੋਂ ਸਾਹਿਬਜ਼ਾਦਿਆਂ ਨੂੰ ਕੰਧਾਂ 'ਚ ਚਿਣਿਆ ਗਿਆ ਉਹ, ਜਾਂ ਹਰੀ ਸਿੰਘ ਨਲੂਆ ਨੇ ਜਦੋਂ ਸ਼ੇਰ ਦਾ ਜਬਾੜਾ ਪਾੜਿਆ, ਜਦੋਂ ਉਹ ਅਸੀਂ ਸਾਖੀ ਰਾਹੀਂ ਸੁਣਾਂਗੇ, ਹਰ ਇੱਕ ਬੰਦਾ ਆਪਦੀ ਸ਼ਮਤਾ ਅਨੁਸਾਰ ਉਹਨੇ ਉਹਦੀ ਇਮੈਜੀਨੇਸ਼ਨ ਬਣਾਉਣੀ ਆ ਆਪਦੇ ਆਪਦੇ ਦਿਮਾਗ 'ਚ, ਆਪਦੇ ਮਨ 'ਚ। ਹਰ ਬੰਦੇ ਦਾ ਆਪਦੀ ਉਡਾਰੀ ਆ ਕਿ ਉਹ ਕਿੱਡੀ ਕੀ ਮਾਰਦਾ, ਅਤੇ ਤੁਸੀਂ ਉਹ ਉਹ ਸੀਨ ਦਿਖਾ ਕੇ ਉਹਨੂੰ ਬੰਨ ਦਿੰਦੇ ਹੋ ਝਾਕੀ ਦਿਖਾਉਣ ਦਾ ਇਹੀ ਨੁਕਸਾਨ ਆ ਸਿੱਖੋ, ਇਹ ਨੁਕਸਾਨ ਆ ਝਾਕੀ ਦਾ ਕਿ ਆਪਾਂ ਆਪਦੀ ਮਾਨਸਿਕਤਾ, ਆਪਣੇ ਬੱਚਿਆਂ ਦੀ ਇਮੈਜੀਨੇਸ਼ਨ ਕਰਨ ਦੀ ਸ਼ਮਤਾ ਨੂੰ ਬੰਨ੍ਹ ਦਿੰਦੇ ਹਾਂ। ਉਹ ਫਿਰ ਉਦੋਂ ਬਾਅਦ 'ਚੋਂ ਉਹੀ ਜੇ ਟਾਈਮ 'ਤੇ ਸੋਭਾ ਸਿੰਘ ਦੀ ਬਰੱਸ਼ ਤੋੜਿਆ ਹੁੰਦਾ ਨਾ, ਉਹਨੇ ਜਿਹੜਾ ਪਾਪ ਕਮਾਇਆ ਗੁਰੂ ਸਾਹਿਬ ਦੀਆਂ ਅਖੌਤੀ ਤਸਵੀਰਾਂ ਬਣਾ ਕੇ, ਉਹ ਜਿਹੜਾ ਉਹਨੇ ਸਾਡੀ ਮਾਨਸਿਕਤਾ 'ਤੇ ਅਸਰ ਕਰਿਆ ਨਾ, ਉਹ ਨਾ ਹੁੰਦਾ। ਅੱਜ ਜਦੋਂ ਮਹਾਰਾਜ ਦਾ ਬਹਿ ਕੇ ਆਪਾਂ ਅੱਖਾਂ ਮੀਚ ਕੇ ਧਿਆਨ ਧਰਦੇ ਹਾਂ, ਕਿੱਥੇ ਜਾਂਦਾ ਆਮ ਸਿੱਖ ਦਾ ਜਿਹੜਾ ਹਜੇ ਉਨਾ ਨਹੀਂ ਜੁੜਿਆ ਗੁਰੂ ਮਹਾਰਾਜ ਨਾਲ? ਚਲੋ ਜਿਹੜੇ ਜੁੜੇ ਵੀ ਨੇ ਉਹਨਾਂ ਦੀ ਤਾਂ ਲਿਵ ਉੱਪਰ ਲੱਗਦੀ ਆ, ਮਹਾਰਾਜ ਦੇ ਸ਼ਬਦ 'ਚ ਲੱਗਦੀ ਆ, ਪਰ ਜਿਹੜੇ ਮੇਰੇ ਵਰਗੇ ਆਮ ਸਿੱਖ ਜਦ ਅੱਖਾਂ ਮੀਚ ਕੇ ਮਹਾਰਾਜ ਨੂੰ ਧਿਆਉਂਦੇ ਨੇ, ਕੀ ਦਿਖਦਾ? ਸੋਭਾ ਸਿੰਘ ਦੀ ਬਣਾਈ ਤਸਵੀਰ ਦਿਖਦੀ ਆ ਗੁਰੂ ਨਾਨਕ ਸਾਹਿਬ ਨੂੰ ਧਿਆਏ ਤੇ। ਕਿੱਡੀ ਵੱਡੀ ਡੈਂਟ ਪਾਤਾ ਇਹ ਸਾਡੀ ਮਾਨਸਿਕਤਾ 'ਚ ਇਹਨਾਂ ਨੇ। ਛੋਟੇ ਬੱਚੇ ਜਦੋਂ ਅੱਖਾਂ ਮੀਚਣਗੇ ਉਹਨੂੰ ਉਹਨਾਂ ਨੂੰ ਕੀ ਦਿਖਦਾ? ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਉਹ ਕਾਰਟੂਨ ਦਿਖਦੇ ਨੇ। ਤੇ ਆਹ ਜਿਹੜੇ ਆ ਸ਼ਹੀਦ ਸਿੰਘਾਂ ਤੇ ਗਿੱਪੀ ਵਰਗੇ ਨਕਲੀ ਦਾੜੀਆਂ ਲਾ ਕੇ ਬਣਾ ਰਹੇ ਨੇ ਨਾ ਘੁੱਗੀ ਵਰਗੇ, ਕੀ ਦਿਖੂਗਾ ਸਾਨੂੰ ਇਤਿਹਾਸ? ਵੀ ਨਕਲੀ ਦਾੜੀਆਂ ਇਹ ਦੇਖਣਗੀਆਂ। ਮੇਰੇ ਬੱਚੇ ਨੇ ਕੱਲ੍ਹ ਉਹਦਾ ਟ੍ਰੇਲਰ ਦੇਖ ਕੇ ਜਾਂ YouTube 'ਤੇ ਮੂਹਰੇ ਆ ਜਾਂਦਾ, ਇੱਕ ਤਾਂ ਇੱਦਾਂ ਨਾ ਵੀ ਆਪਾਂ ਵੀ ਰਿਸਰਚ ਸਰਚ ਕਰੀਏ ਤਾਂ ਆਵੇ, ਉਹ ਮੂਹਰੇ ਦਿਖੀ ਜਾਂਦਾ, ਇਹਨਾਂ ਨੇ ਪੈਸੇ ਇੰਨੇ ਸਿੱਟੇ ਹੋਏ ਨੇ YouTube ਵਗੈਰਾ ਨੂੰ। ਉਹ ਕਹਿੰਦਾ ਪਾਪਾ ਤੁਹਾਡੇ ਵਰਗੀ ਦਾੜੀ ਕਾਹਤੇ ਨਹੀਂ ਹੈਗੀ ਇਹਦੀ, ਇਹ ਜਿਹੜਾ ਇਹ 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 ਐਕਟਰ ਇਹਦੀ ਨਕਲੀ ਕਿਉਂ ਲੱਗਦੀ ਆ? ਮੈਂ ਕਿਹਾ ਪੁੱਤ ਇਹ ਹੈ ਉਹ ਨਕਲੀ, ਇਹ ਬਹਿਰੂਪੀਏ ਨੇ। ਸਾਡੇ ਬੱਚਿਆਂ ਦੀ ਮਾਨਸਿਕਤਾ 'ਤੇ ਅਸਰ ਹੋਊਗਾ ਇਹ ਚੀਜ਼ ਦਾ। ਤੁਸੀਂ ਮੂਵੀ ਝਾਕੀ ਗੁਰੂ ਸਾਹਿਬ ਨੇ ਗੁਰਬਾਣੀ 'ਚ, ਗੁਰੂ ਪੰਥ ਨੇ ਆਪਦੇ ਮਰਿਆਦਾ 'ਚ ਝਾਕੀ ਦੀ ਪ੍ਰਥਾ ਨੂੰ ਬੰਦ ਕਰਿਆ ਵਾ, ਕਿਉਂਕਿ ਇਹ ਸਾਡੇ ਸਾਡੀ ਮਾਨਸਿਕਤਾ ਨੂੰ ਬੰਨ੍ਹਦੀ ਆ। ਸਾਖੀ ਸਾਡੀ ਸੋਚ ਨੂੰ ਵੱਡਾ ਕਰਦੀ ਆ। ਸਿੱਖੀ 'ਚ ਸਾਖੀ ਪ੍ਰਥਾ, ਝਾਕੀ ਪ੍ਰਥਾ ਨਹੀਂ। ਗੁਰਬਾਣੀ 'ਚ ਮਹਾਰਾਜ ਨੇ ਸਿੱਧਾ ਕਿਹਾ ਕਿ ਇਹ ਨਹੀਂ ਕਰਨੀ, ਇਹ ਨਹੀਂ ਹੋਣੀ ਚਾਹੀਦੀ। ਫਿਰ ਗੁਰੂ ਪੰਥ ਨੇ ਮਰਿਆਦਾ ਬਣਾਈ ਆ, ਸਿਧਾਂਤ ਨੇ, ਉਹ 'ਚ ਝਾਕੀ ਪ੍ਰਥਾ ਨਹੀਂ ਹੈਗੀ, ਸਿਰਫ ਸਾਖੀ ਆ। ਸੋ ਜਥੇਦਾਰ ਸਾਹਿਬਾਨ ਨੂੰ ਤੇ ਬਾਕੀ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਆ, ਇਹ 'ਤੇ ਸਖਤ ਐਕਸ਼ਨ ਲਵੋ, ਇਹਨੂੰ ਪ੍ਰੋਪਰ ਤਰੀਕੇ ਨਾਲ ਬੰਦ ਕਰੋ, ਇਹ 'ਤੇ ਪੂਰਨ ਰੋਕ ਲਾਓ। ਇਤਿਹਾਸ 'ਤੇ ਕੋਈ ਵੀ ਰੋਲ ਨਹੀਂ ਕਰ ਸਕਦਾ, ਇਤਿਹਾਸ ਨੂੰ ਝਾਕੀ ਤਰ੍ਹਾਂ ਨਹੀਂ ਦਿਖਾ ਸਕਦੇ। ਤੇ ਜਿਨ੍ਹਾਂ ਨੇ ਝਾਕੀ ਪ੍ਰਥਾ ਨੂੰ ਰੱਖਿਆ ਆਪਦੇ ਧਰਮ 'ਚ, ਹਿੰਦੂਆਂ ਨੇ ਰਾਮਚੰਦਰ ਜੀ ਨੂੰ, ਕ੍ਰਿਸ਼ਨ ਜੀ ਦੀਆਂ ਝਾਕੀਆਂ ਬਣਾਈਆਂ, ਤੇ ਉਹਨਾਂ ਦਾ ਹਾਲ ਦੇਖੋ ਕੀ ਆ। ਕ੍ਰਿਸਚਨਾਂ ਨੇ ਇਜਾਜ਼ਤ ਦਿੱਤੀ ਕਿ ਹਰ ਇੱਕ ਜੀਸ਼ੂ ਬਣ ਸਕਦਾ, ਰੋਲ ਕਰ ਸਕਦਾ ਹੈ।
ਉਹ ਉਹ ਕੀ ਹਾਲ ਹੋਇਆ? ਹਰ ਮੋੜ 'ਤੇ ਰਾਮਚੰਦਰ ਜੀ ਜਿਹੜਾ ਬਣਦਾ ਏ ਰਾਮਲੀਲਾ 'ਚ, ਉਹ ਬਾਅਦ 'ਚੋਂ ਉਹੀ ਬੰਦਾ ਬੀੜੀਆਂ ਪੀਂਦਾ ਹੁੰਦਾ। ਮਤਲਬ ਕਿ ਉਹਦਾ ਨੁਕਸਾਨ ਕਿੰਨਾ ਹੋਇਆ। ਗੁਰਬਾਣੀ 'ਚ ਇਹ ਚੀਜ਼ ਦੀ ਸਪੈਸ਼ਲ ਉਦਾਹਰਨ ਦਿੱਤੀ ਵੀ ਆ ਕਿ ਜਿਹੜੇ ਝਾਕੀਆਂ ਕੱਢਦੇ ਨੇ, ਰਾਮਚੰਦਰ ਜੀ ਕ੍ਰਿਸ਼ਨ ਜੀ ਬਣਦੇ ਨੇ, ਉਹ ਉਹਨਾਂ ਦਾ ਕੀ ਹਾਲ ਹੁੰਦਾ, ਕਿੰਨੀ ਗਲਤ ਗੱਲ ਆ ਉਹ। ਗੁਰਬਾਣੀ 'ਚ ਇਹ ਚੀਜ਼ ਸਪੈਸ਼ਲ ਕਹੀ ਗਈ ਆ ਤੇ ਉਹੀ ਸਿੱਖੀ 'ਤੇ ਲਾਗੂ ਹੁੰਦੀ ਆ। ਈਸਾਈਆਂ ਨੇ ਇਹਦੀ ਇਜਾਜ਼ਤ ਦਿੱਤੀ ਤੇ ਤੁਹਾਨੂੰ ਪਤਾ ਜੀਸ਼ੂ ਜੀ ਨੂੰ ਪੋਰਨ ਮੂਵੀਆਂ ਤੱਕ ਦਿਖਾਇਆ ਵਾ ਉਹਨਾਂ ਨੇ, ਪੋਰਨ ਮੂਵੀਆਂ 'ਚ ਵੀ। ਅਸੀਂ ਵੇਟ ਕਰਦੇ ਹਾਂ, ਅਸੀਂ ਵੇਟ ਕਰ ਰਹੇ ਹਾਂ ਸਾਡੇ ਸ਼ਹੀਦ ਸਿੰਘਾਂ ਨੂੰ, ਸਾਡੇ ਗੁਰੂ ਸਾਹਿਬਾਨਾਂ ਨੂੰ ਇੱਦਾਂ ਇਹੋ ਜਿਹੇ ਬੰਦੇ ਬਹਿਰੂਪੀਏ ਉਹਨਾਂ ਦਾ ਰੋਲ ਕਰਨ। ਅਸੀਂ ਉਹ ਦਿਨ ਦਾ ਵੇਟ ਕਰ ਰਹੇ ਹਾਂ। ਇਸ ਕਰਕੇ ਸਾਡੇ ਧਰਮ 'ਚ, ਸਾਡੇ ਪੰਥ 'ਚ ਝਾਕੀ ਪ੍ਰਥਾ ਹੈ ਉਹ ਨਹੀਂ, ਇੱਥੇ ਸਾਖੀ ਆ ਤੇ ਇਹ 'ਤੇ ਪੂਰਨ ਤੌਰ 'ਤੇ ਅਸੀਂ ਪਾਬੰਦੀ ਚਾਹੁੰਦੇ ਹਾਂ ਤੇ ਲਾਵਾਂਗੇ ਵੀ। ਤੇ ਆ ਇਹਨਾਂ ਨੂੰ ਚੈਲੰਜ ਆ ਮੇਰਾ ਬਹਿਰੂਪੀਆਂ ਨੂੰ ਕਿ ਤੁਸੀਂ ਗੁਰਸਿੱਖ ਬਣਾ ਕੇ ਦਿਖਾਓ ਆਪਦੀ ਮੂਵੀ ਨਾਲ, ਜਾਂ ਫਿਰ ਜੇ ਤੁਸੀਂ ਫੇਲ ਹੁੰਦੇ ਹੋ ਤਾਂ ਤੁਸੀਂ ਅਕਾਲ ਤਖਤ ਸਾਹਿਬ ਆ ਕੇ ਮਾਫੀ ਮੰਗੋ ਤੇ ਆ ਬੰਦ ਕਰੋ ਆਪਦਾ ਵਪਾਰ, ਸਾਡੇ ਸ਼ਹੀਦਾਂ ਤੋਂ ਪੈਸੇ ਕਮਾਉਣੇ ਬੰਦ ਕਰੋ। ਜੇ ਐਡਾ ਹੀ ਹੇਜ ਆ ਤੁਹਾਨੂੰ ਧਰਮ ਦਾ, ਇਤਿਹਾਸ ਦਾ, ਤੁਸੀਂ ਡਾਕੂਮੈਂਟਰੀਜ਼ ਬਣਾਓ। ਹਾਲੀਵੁੱਡ ਵਾਲੇ ਕਿੱਡੀ ਕਿੱਡੀਆਂ ਡਾਕੂਮੈਂਟਰੀਜ਼ ਬਣ ਰਹੀਆਂ ਨੇ ਦੁਨੀਆ 'ਚ, ਸਿਨੇਮਾ ਕਿੱਥੇ ਜਾ ਰਿਹਾ, ਤੁਸੀਂ ਬਣਾਓ ਡਾਕੂਮੈਂਟਰੀਜ਼। ਪਰ ਨਹੀਂ, ਤੁਸੀਂ ਤਾਂ ਲੋ ਬਜਟ ਦੀਆਂ ਫਿਲਮਾਂ ਬਣਾ ਕੇ ਆਪਦੇ ਆਪ ਨੂੰ ਸ਼ਹੀਦ ਉਹ ਕਰਨਾ ਹੈ, ਨਕਲੀ ਦਾੜੀਆਂ ਨਕਲੀ ਬਾਣੇ ਪਾ ਕੇ। ਲੱਖ ਦੀ ਲਾਹਨਤ ਤੁਹਾਡੇ ਜੰਮਣ 'ਤੇ, ਨਾਲੇ ਲੱਖ ਦੀ ਲਾਹਨਤ ਉਹਨਾਂ ਦੇ ਜਿਹੜਾ ਜਿਹੜੇ ਉੱਥੇ ਜਾ ਕੇ ਪ੍ਰਚਾਰ ਕਰ ਰਹੇ ਨੇ ਤੁਹਾਡਾ। ਇਹ ਇਹਨੂੰ ਬੰਦ ਕਰੋ ਇੱਥੇ। ਗੁਰੂ ਸਾਹਿਬ ਅੱਗੇ ਵੀ ਬੇਨਤੀ ਆ ਕਿ ਸਾਨੂੰ ਮੱਤ ਬਖਸ਼, ਸਾਨੂੰ ਬਲ ਬਖਸ਼, ਅਸੀਂ ਇਹਨੂੰ ਇਹ ਐਡੇ ਬੜੇ ਹਮਲੇ ਨੂੰ, ਸਿਧਾਂਤਾਂ ਦੇ ਕਤਲ ਨੂੰ ਕਿਸੇ ਤਰ੍ਹਾਂ ਰੋਕ ਸਕੀਏ। ਤੇ ਜਥੇਦਾਰ ਸਾਹਿਬਾਨ ਨੂੰ ਫੇਰ ਹੱਥ ਬੰਨ੍ਹ ਕੇ ਬੇਨਤੀ ਹੈ, ਇਹਦਾ ਪੱਕਾ ਤੌਰ 'ਤੇ ਇਲਾਜ ਕਰੋ ਇਹ ਚੀਜ਼ ਦਾ, ਇਹਨੂੰ ਬੰਦ ਕਰੋ ਪੱਕੇ ਤੌਰ 'ਤੇ, ਫਿਰ ਪੱਲੇ ਕੁਛ ਨਹੀਂ ਰਹਿਣਾ, ਬਾਅਦ 'ਚੋਂ ਕੁਛ ਨਹੀਂ ਹੋਣਾ। ਇੰਨੀਆਂ ਕੀ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।